ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿ ਆਪਾਂ ਨੇ ਸਲਵਾਰ ਨਾਲ ਬੈਲਟ ਕਿਸ ਤਰ੍ਹਾਂ ਅਟੈਚ ਕਰਨੀ ਹੈ ਤੇ ਬੈਕ ਨੇ ਜਿਹੜੇ ਬਲ ਹੁੰਦੇ ਉਹ ਆਪਾਂ ਨੇ ਕਿਸ ਤਰ੍ਹਾਂ ਪਾਉਣੇ ਨੇਗੇ, ਠੀਕ ਹੈ ਜੀ। ਆਪਾਂ ਨੇ ਫਰੰਟ ਜਿਹੜੇ ਬਲ ਹੁੰਦੇ ਨੇ ਉਹ ਇਹਦੇ ਵਿੱਚ ਪਾਏ ਹੋਏ ਨੇ ਤੇ ਮੈਂ ਇਹਦੀ ਵੀਡੀਓ ਚੈਨਲ ਉੱਪਰ ਅਪਲੋਡ ਕਰ ਦਿੱਤੀ ਆ, ਤੁਸੀਂ ਉਹ ਦੇਖ ਸਕਦੇ ਹੋ, ਠੀਕ ਹੈ ਜੀ। ਸਲਵਾਰ ਆਪਾਂ ਨੇ ਇਸ ਤਰ੍ਹਾਂ ਸਿੱਧੀ ਰੱਖੀ ਹੋਈ ਹੈਗੀ, ਜਿੱਧਰਲੀ ਸਾਈਡ ਆਪਾਂ ਨੇ ਬਲ ਪਾਏ ਹੋਏ ਨੇ ਉੱਧਰਲੀ ਸਾਈਡ ਆਪਾਂ ਨੇ ਨੇਫਾ ਰੱਖਣਾਗਾ। ਦੇਖ ਸਕਦੇ ਹੋ ਤੁਸੀਂ, ਸਲਵਾਰ ਨੂੰ ਆਪਾਂ ਨੇ ਸਿੱਧੀ ਰੱਖਣਾ ਇਸ ਤਰ੍ਹਾਂ, ਠੀਕ ਹੈ ਜੀ। ਤੇ ਆਪਾਂ ਨੇ ਬੈਲਟ ਨੂੰ ਇਸ ਤਰ੍ਹਾਂ ਉੱਪਰ ਪੁੱਠੀ ਰੱਖਣਾ, ਮਤਲਬ ਅੰਦਰਲੀ ਸਾਈਡ ਦੋਨੋਂ ਚੀਜ਼ਾਂ ਦੀ ਸਿੱਧੀ ਹੋਣੀ ਚਾਹੀਦੀ ਆ, ਠੀਕ ਹੈ ਜੀ। ਤੇ ਬੈਲਟ ਦੀ ਉੱਪਰਲੀ ਸਾਈਡ ਆ ਜਿਹੜੀ ਉਹ ਪੁੱਠੀ ਹੋਣੀ ਚਾਹੀਦੀ ਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਦੇਖ ਸਕਦੇ ਹੋ ਤੁਸੀਂ ਇਹਨੂੰ ਬੈਲਟ ਨੂੰ ਇਸ ਤਰ੍ਹਾਂ ਸਾਰਾ ਉੱਧਰਲੀ ਸਾਈਡ ਕੱਢ ਦੇਣਾ ਤੇ ਇਧਰੋਂ ਆਪਾਂ ਨੇ ਸਟਾਰਟ ਕਰ ਦੇਣਾ ਇਹਨੂੰ ਜੜਨਾ, ਠੀਕ ਹੈ ਜੀ। ਸਿਲਾਈ ਨੂੰ ਆਪਾਂ ਨੇ ਸਿਲਾਈ ਦੇ ਨਾਲ ਮਿਲਾ ਲੈਣਾ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਸਾਰੀ ਬੈਲਟ ਆਪਾਂ ਨੇ ਇੱਧਰਲੀ ਸਾਈਡ ਨੂੰ ਕੱਢ ਦੇਣੀ ਹੈ, ਜਿਸ ਤਰ੍ਹਾਂ ਆਪਣੀ ਬੈਲਟ ਕੱਢੀ ਹੋਈ ਹੈ ਉਸੇ ਤਰ੍ਹਾਂ ਹੀ ਆਪਾਂ ਨੇ ਸਲਵਾਰ ਨੂੰ ਕੱਢ ਦੇਣਾ ਇਸ ਤਰ੍ਹਾਂ, ਠੀਕ ਹੈ ਜੀ। ਕਿਉਂਕਿ ਇਹਦੇ ਵਿੱਚ ਬਲ ਨਾ ਪਵੇ ਇਸ ਤਰ੍ਹਾਂ, ਇਸ ਕਰਕੇ ਆਪਾਂ ਨੇ ਇਹਨੂੰ ਪਹਿਲਾਂ ਹੀ ਉੱਧਰਲੀ ਸਾਈਡ ਕੱਢ ਦੇਣਾ ਤੇ ਜਿੱਧਰੋਂ ਆਪਾਂ ਨੇ ਸਿਲਾਈ ਲਗਾਉਣੀ ਸ਼ੁਰੂ ਕਰਨੀ ਆ ਉੱਧਰੋਂ ਆਪਾਂ ਨੇ ਸਹੀ ਕਰ ਲੈਣਾ ਇਹਨੂੰ ਸਾਰਾ, ਆਪਾਂ ਨੇ ਦੇਖ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਉਹਨੂੰ ਬੈਲਟ ਨੂੰ ਆਪਾਂ ਨੇ ਸਲਵਾਰ ਨੂੰ ਇਸ ਤਰ੍ਹਾਂ ਅੰਦਰ ਕਰ ਲੈਣਾ ਤੇ ਬੈਲਟ ਨੂੰ ਆਲੇ ਦੁਆਲੇ ਆਪਾਂ ਸਾਰੇ ਇਹਦੇ ਘੁਮਾ ਲੈਣਾ, ਠੀਕ ਹੈ ਜੀ। ਹੁਣ ਆਪਾਂ ਇਹਦੇ ਨਾਲ ਬੈਲਟ ਅਟੈਚ ਕਰਨੀ ਸ਼ੁਰੂ ਕਰਾਂਗੇ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਆਪਾਂ ਨੇ ਬੈਲਟ ਅਟੈਚ ਕਰਨੀ ਸ਼ੁਰੂ ਕਰ ਦੇਣੀ ਹੈਗੀ। ਬਲਾਂ ਦੀ ਵੀਡੀਓ ਮੈਂ ਪਹਿਲਾਂ ਚੈਨਲ ਉੱਪਰ ਅਪਲੋਡ ਕਰ ਦਿੱਤੀ ਹੈ, ਤੁਸੀਂ ਉਹ ਦੇਖ ਸਕਦੇ ਹੋ। ਬਰੀਕ ਬਖੇ ਨਾਲ ਆਪਾਂ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਬਲ ਆਪਾਂ ਨੇ ਸਹੀ ਸੈੱਟ ਕਰ ਲੈਣੇ ਨੇ ਕਿ ਵਿੱਚ ਨਾ ਆਉਣ, ਵਾਧੂ ਕੱਪੜਾ ਵਿੱਚ ਨਾ ਆਵੇ। ਅੰਦਰਲੀ ਸਾਈਡ ਤੋਂ ਨੀਚੇ ਤੋਂ ਵੀ ਆਪਾਂ ਨੇ ਸਹੀ ਕਰ ਲੈਣੇ ਨੇ ਤੇ ਉੱਪਰਲੀ ਸਾਈਡ ਤੋਂ ਵੀ ਸਹੀ ਕਰ ਲੈਣੇ ਤੇ ਫਿਰ ਆਪਾਂ ਨੇ ਸਿਲਾਈ ਲਗਾਉਣੀ ਸ਼ੁਰੂ ਕਰ ਦੇਣੀ ਹੈਗੀ। ਨਾਲ ਹੁੰਦੇ ਆਪਾਂ ਨੇ ਇਸ ਤਰ੍ਹਾਂ ਸੈੱਟ ਕਰ ਲੈਣਾ, ਕੋਈ ਵੀ ਕਿਸੇ ਸਾਈਡ ਤੋਂ ਕੱਪੜਾ ਵਿੱਚ ਨਹੀਂ ਆਉਣਾ ਚਾਹੀਦਾ ਹੈਗਾ, ਨਹੀਂ ਤਾਂ ਫਿਰ ਸਲਵਾਰ ਆ ਜਿਹੜੀ ਚੱਕੀ ਜਾਊਗੀ ਤਾਹਾਂ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਦੇਣੀ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਆਪਾਂ ਨੇ ਬੈਕ ਸਾਈਡ ਤੇ ਦੋ ਇੰਚ ਦੇ ਮਾਰਕ ਕੀਤੇ ਸੀ ਦੋਨੇ ਸਾਈਡ ਆਸਣ ਦੇ, ਇੱਧਰਲੀ ਸਾਈਡ ਵੀ ਉੱਧਰਲੀ ਸਾਈਡ ਵੀ, ਦੇਖ ਸਕਦੇ ਹੋ ਤੁਸੀਂ। ਉੱਥੋਂ ਹੁਣ ਆਪਾਂ ਨੇ ਬਲ ਪਾਉਣਾ ਇਸ ਤਰ੍ਹਾਂ ਚੱਕ ਕੇ ਬੈਕ ਸਾਈਡ ਤੇ, ਤੇ ਆਪਾਂ ਨੇ ਜਿਹੜੀਆਂ ਸਿਲਾਈਆਂ ਲੱਗੀਆਂ ਹੋਈਆਂ ਨੇ ਆਸਣ ਦੀ ਸਿਲਾਈ ਆ ਤੇ ਬੈਲਟ ਦੀ ਸਿਲਾਈ ਆ, ਉਹਨੂੰ ਇਸ ਤਰ੍ਹਾਂ ਸਿਲਾਈ ਨੂੰ ਸਿਲਾਈ ਦੇ ਨਾਲ ਮਿਲਾ ਲੈਣਾ ਤੇ ਜਿਹੜਾ ਵਾਧੂ ਕੱਪੜਾ ਉਹਨੂੰ ਆਪਾਂ ਨੇ ਬਲ ਦੇ ਵਿੱਚ ਕਵਰ ਕਰ ਦੇਣਾਗਾ, ਬਲ ਪਾ ਦੇਣਾ ਉਹਦਾ, ਠੀਕ ਹੈ ਜੀ। ਇੱਥੇ ਹੁਣ ਆਪਾਂ ਨੇ ਮਸ਼ੀਨ ਰੋਕ ਕੇ ਇੱਧਰਲੀ ਸਾਈਡ ਤੋਂ ਨਾ ਆਪਾਂ ਨੇ ਬੈਲਟ ਆ ਜਿਹੜੀ ਉਹਨੂੰ ਮਿਣ ਕੇ ਲੈ ਕੇ ਆਉਣਾ ਹੱਥ ਨਾਲ, ਵੀ ਬੈਲਟ ਆ ਜਿਹੜੀ ਆਪਣੀ ਉਹਦੇ ਵਿੱਚ ਕੋਈ ਬਲ ਨਾ ਪਵੇ। ਇਸ ਤਰ੍ਹਾਂ ਦੂਸਰੀ ਸਾਈਡ ਤੋਂ ਆਪਾਂ ਨੇ ਚੰਗੀ ਤਰ੍ਹਾਂ ਮਿਣ ਕੇ ਲੈ ਕੇ ਆਉਣਾ, ਦੇਖ ਸਕਦੇ ਹੋ ਤੁਸੀਂ।
ਇਸ ਤਰ੍ਹਾਂ ਜਿਹੜਾ ਵੱਧ ਘੱਟ ਕੱਪੜਾ ਵਾਧੂ ਆ ਆਪਣੇ ਕੋਲੇ, ਜਿੰਨਾ ਆਪਾਂ ਨੇ ਵਲ ਪਾਉਣਾ ਇਹਦੇ ਵਿੱਚ ਪਿਛਲਾ ਦੂਜੀ ਸਾਈਡ ਦਾ, ਉਹ ਆਪਾਂ ਨੇ ਵਲ ਇਹਦੇ ਵਿੱਚ ਪਾ ਦੇਣਾ। ਜਿਹੜਾ ਵੱਧ ਕੱਪੜਾ ਆ, ਜਿਵੇਂ ਆਪਾਂ ਨੇ ਉਧਰਲੀ ਸਾਈਡ ਪਾਇਆ ਉਸੇ ਤਰ੍ਹਾਂ ਹੀ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਇੱਥੇ ਵਲ ਪਾ ਦੇਣਾ। ਠੀਕ ਹੈ ਜੀ। ਸਾਰੀ ਹੁਣ ਆਪਾਂ ਨੇ ਸਿਲਾਈ ਇੱਥੇ ਲਗਾ ਕੇ ਕੰਪਲੀਟ ਕਰ ਦੇਣੀ ਹੈ। ਵਲਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਸਹੀ ਕਰ ਲੈਣਾਗਾ, ਕਿਸੇ ਸਾਈਡ ਤੋਂ ਵੀ ਵਲ ਨਹੀਂ ਪੈਣਾ ਚਾਹੀਦਾ, ਨਾ ਵਲ ਖਿੱਚੇ ਜਾਣੇ ਚਾਹੀਦੇ ਨੇ। ਥੱਲਿਓਂ ਵੀ ਆਪਾਂ ਨੇ ਇਸ ਤਰ੍ਹਾਂ ਸੈੱਟ ਕਰ ਲੈਣੇ ਨੇ ਵਲ। ਸਿਲਾਈ ਲਗਾ ਕੇ ਆਪਾਂ ਨੇ ਸਾਰਾ ਕੰਪਲੀਟ ਕਰ ਦੇਣਾ। ਦੇਖ ਸਕਦੇ ਹੋ ਤੁਸੀਂ ਬੈਲਟ ਆਪਣੀ ਬਿਲਕੁਲ ਪੂਰੀ ਆਈ ਆ, ਕਿਸੇ ਵੀ ਸਾਈਡ ਤੋਂ ਵੱਧ ਘੱਟ ਨਹੀਂ ਹੋਈ ਹੈਗੀ। ਠੀਕ ਹੈ ਜੀ। ਤੇ ਸਲਾਈਆਂ ਨੂੰ ਆਪਾਂ ਨੇ ਬਿਲਕੁਲ ਸਲਾਈਆਂ ਦੇ ਨਾਲ ਮਿਲਾ ਲਿਆ ਸੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਆਪਾਂ ਨੇ ਕਿਸੇ ਵੀ ਸਾਈਡ ਤੇ ਵਲ ਨਹੀਂ ਪੈਣ ਦਿੱਤਾ ਹੈਗਾ, ਵਲ ਵੀ ਬਿਲਕੁਲ ਜਿਹੜੇ ਨੇ ਸਹੀ ਨੇਗੇ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਹੁਣ ਆਪਾਂ ਇਹਦੇ ਉੱਤੇ ਦਾਬ ਦੀ ਸਿਲਾਈ ਲਗਾਵਾਂਗੇ ਇਸ ਤਰ੍ਹਾਂ। ਥੱਲੇ ਜਿਹੜਾ ਕੱਪੜਾ ਹੈਗਾ ਆਪਣੇ ਕੋਲ ਦੇਖ ਸਕਦੇ ਹੋ ਤੁਸੀਂ, ਉਹਨੂੰ ਆਪਾਂ ਨੇ ਉੱਪਰਲੀ ਸਾਈਡ ਨੂੰ ਕਰ ਲੈਣਾਗਾ, ਫਿਰ ਆਪਾਂ ਨੇ ਦਾਬ ਦੀ ਸਿਲਾਈ ਲਗਾਉਣੀ ਆ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਬੈਲਟ ਆਪਾਂ ਨੇ ਅਟੈਚ ਕਰ ਦਿੱਤੀ ਹੈ। ਬਹੁਤ ਹੀ ਸਫਾਈ ਦੇ ਨਾਲ ਜਿਹੜੀ ਬੈਲਟ ਅਟੈਚ ਕੀਤੀ ਹੈ, ਕੋਈ ਵੀ ਵਲ ਨਹੀਂ ਹੈਗਾ।
ਦੋਸਤੋ, ਦੇਖ ਸਕਦੇ ਹੋ ਤੁਸੀਂ ਬੈਲਟ ਆਪਾਂ ਨੇ ਅਟੈਚ ਕਰ ਦਿੱਤੀ ਹੈ, ਚੰਗੀ ਤਰ੍ਹਾਂ ਸਫਾਈ ਦੇ ਨਾਲ ਅਟੈਚ ਕੀਤੀ ਹੈ, ਕਿਸੇ ਵੀ ਸਾਈਡ ਤੋਂ ਆਪਣੀ ਬੈਲਟ ਆ ਜਿਹੜੀ ਵਧੀ ਘਟੀ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਆਪਾਂ ਨੇ ਦਾਬ ਦੀ ਸਿਲਾਈ ਵੀ ਜਿਹੜੀ ਲਾ ਕੇ ਕੰਪਲੀਟ ਕਰ ਦਿੱਤੀ ਹੈਗੀ। ਠੀਕ ਹੈ ਜੀ। ਵਲ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸਫਾਈ ਦੇ ਨਾਲ ਆਪਾਂ ਵਲ ਨੇ ਜਿਹੜੇ ਪਾਏ ਨੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬੈਕ ਸਾਈਡ ਦੇ ਵਲ ਆਪਾਂ ਇਸ ਤਰ੍ਹਾਂ ਪਾਏ ਨੇ, ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।